ਸਰ, ਉਹ raja waring ਨੂੰ ਕਰਪਟ ਲੀਡਰ ਦੱਸੀ ਜਾ ਰਹੇ, ਕਹਿੰਦੇ bhagwant mann ਜੀ ਉਹਨਾਂ ਨੂੰ ਬਚਾ ਰਹੇ ਆ।
ਦੇਖੋ, ਇਸ ਚੀਜ਼ ਦੇ ਉੱਤੇ ਮੈਂ ਬਿਆਨ ਨਹੀਂ ਦੇ ਸਕਦਾ, ਇਹ ਮੇਰੀ ਪੇ ਸਕੇਲ ਤੋਂ ਉੱਪਰ ਹੈਗਾ। ਜਿਹੜਾ 4 ਸਾਲ ਲੋਕਾਂ ਦੇ ਵਿੱਚ ਨਹੀਂ ਆਏ, ਉਹ ਅੱਜ ਲੋਕਾਂ ਦੇ ਵਿੱਚ ਆ ਕੇ ਜਿਹੜੇ ਲੋਕਾਂ ਦੀ ਔਖਿਆਈ ਦੇ ਸਮੇਂ ਉਹਦੇ ਨਾਲ ਖੜੇ ਰਹੇ, congress party ਦੇ ਨਾਲ ਖੜੇ ਹੋਏ, ਉਹ ਤੇ ਕਿੰਤੂ ਪਰੰਤੂ ਕਰਨ ਤੇ ਇਹੋ ਜਿਹੇ ਬਿਆਨਬਾਜ਼ੀ ਤੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈਗਾ ਤੇ ਪਾਰਟੀ ਨੇ ਬਣਦੀ ਕਾਰਵਾਈ ਕਰਤੀ ਹੈ। ਉਹਨਾਂ ਤੇ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਗਈ ਹੈਗੀ ਹੈ। ਰੰਧਾਵਾ ਸਾਹਿਬ ਨੇ ਵੀ ਉਹਨਾਂ ਨੂੰ ਡੈਫੀਮੇਸ਼ਨ ਦਾ ਜਿਹੜਾ ਨੋਟਿਸ ਭੇਜਤਾ ਹੈਗਾ।
ਸਰ, ਇੱਕ ਹੋਰ ਕੌਰ ਸਿੱਧੂ ਕਹਿ ਰਹੇ 500 ਕਰੋੜ ਕਰੋੜ ਰੁਪਇਆ ਦਵੋ ਤੇ ਸੀਐਮ ਦੀ ਕੁਰਸੀ ਲੈ ਲਓ।
ਦੇਖੋ, ਇਹ ਬੜੀ ਨਮੋਸ਼ੀ ਵਾਲੀ ਗੱਲ ਹੈਗੀ ਹੈ ਕਿ ਬੜੇ ਸੀਨੀਅਰ ਸਿਆਸਤਦਾਨ ਹੈਗੇ ਆ, ਬਤੌਰ ਐਮਐਲਏ ਸੀਪੀਐਸ ਉਹਨਾਂ ਨੇ ਕਾਰਗੁਜ਼ਾਰੀ ਨਿਭਾਈ ਹੈਗੀ ਹੈ ਤੇ ਇਹੋ ਜਿਹੇ ਬਿਆਨਬਾਜ਼ੀ ਤੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈਗਾ ਤੇ ਪਾਰਟੀ ਨੇ ਬਣਦੀ ਕਾਰਵਾਈ ਕਰਤੀ ਹੈ।
ਸਰ, ਤੋਂ ਬਾਅਦ ਉਹਨਾਂ ਜਿਹੜਾ ਬਾਅਦ ਚ ਟਵੀਟ ਕੀਤਾ ਗਿਆ, ਜੋ ਕਾਰਵਾਈ ਤੋਂ ਉਹਨਾਂ ਤੋਂ ਹੋਈ ਹੈ, ਉਸ ਤੋਂ ਬਾਅਦ ਟਵੀਟ ਜਿਹੜਾ ਕੀਤਾ ਗਿਆ, ਉਹ ਵੀ ਨਾਲ ਕਿ ਉਹ ਕਹਿੰਦੇ ਕਿ ਆਪਣੇ ਵੜਿੰਗ ਮੁਕਤ ਕਰਨਾ ਹੈ, ਮਤਲਬ ਕਿ ਆਪਣੀ ਜਿਹੜੀ ਕਾਰਵਾਈ ਆਪਣੇ ਆਪ ਤੋਂ ਬਚਾ ਲਈ, ਆਪਣੀ ਸਕਿਨ ਸੇਵ ਕਰ ਲਈ ਸੀ।
ਦੇਖੋ, it is ਹਾਂ, it is very sad ਕਿ ਠੀਕ ਹੈ, ਜ਼ਰੂਰ ਡੈਮੋਕ੍ਰੇਸੀ ਦੇ ਵਿੱਚ ਆਪਣੀ ਗੱਲ ਰੱਖਣ ਦੀ ਹੁੰਦੀ ਹੈ, ਬਟ ਬੇਬੁਨਿਆਦ ਗੱਲਾਂ ਬਹੁਤ ਕਰਨੀਆਂ ਨਮੋਸ਼ੀ ਵਾਲੀ ਗੱਲ ਹੈਗੀ ਹੈ।
Randhawa ਸਾਹਿਬ ਤੇ ਇੰਨੇ ਵੱਡੇ ਸਵਾਲ ਚੁੱਕੇ।
ਉਹਨਾਂ ਤੇ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਗਈ ਹੈਗੀ ਹੈ। ਰੰਧਾਵਾ ਸਾਹਿਬ ਨੇ ਵੀ ਉਹਨਾਂ ਨੂੰ ਡੈਫੀਮੇਸ਼ਨ ਦਾ ਜਿਹੜਾ ਨੋਟਿਸ ਭੇਜਤਾ ਹੈਗਾ, ਸਮਾਂ ਦਿੱਤਾ ਹੈ, ਅਗਰ ਉਹਦਾ ਜਵਾਬ ਦੇਣਗੇ ਤਾਂ, ਨਹੀਂ ਤਾਂ ਉਹ ਉਹਨਾਂ ਨੂੰ ਕੋਰਟ ਦੇ ਵਿੱਚ criminal proceeding against also and monetary also ਦੋਨੋਂ ਉਹ ਲੈ ਕੇ ਜਾਣਗੇ। ਤੇ I think so ਇਹ ਬੜੀ ਨਮੋਸ਼ੀ ਵਾਲੀ ਗੱਲ ਹੈਗੀ ਹੈ ਕਿ ਜਿਹੜਾ 4 ਸਾਲ ਲੋਕਾਂ ਦੇ ਵਿੱਚ ਨਹੀਂ ਆਏ, ਉਹ ਅੱਜ ਲੋਕਾਂ ਦੇ ਵਿੱਚ ਆ ਕੇ ਜਿਹੜੇ ਲੋਕਾਂ ਦੀ ਔਖਿਆਈ ਦੇ ਸਮੇਂ ਉਹਦੇ ਨਾਲ ਖੜੇ ਰਹੇ, congress party ਦੇ ਨਾਲ ਖੜੇ ਹੋਏ, ਉਹ ਤੇ ਕਿੰਤੂ ਪਰੰਤੂ ਕਰਨ।
navjot Singh Sidhu ਤੁਹਾਡੇ ਘਰ ਤੁਹਾਡਾ ਬੋਲਦਾ ਸੀ, ਗੱਲਬਾਤ ਕਰੋ।
ਉਹਨਾਂ ਦੀ ਇਸ ਗੱਲ ਤੇ ਚੁੱਪੀ ਇਸ ਗੱਲ, ਉਹਨਾਂ ਦੀ ਇਸ ਗੱਲ ਤੇ ਚੁੱਪੀ ਹੈ ਵੀ ਗੱਲਬਾਤ ਨਹੀਂ ਹੋਣੀ ਜਾਂ ਫਿਰ,
ਸੀ ਨਹੀਂ, ਅੱਜ ਹੈ ਹੈਗਾ। ਮੈਂ ਦੇਖੋ, ਪਰਸਨਲੀ ਉਹ ਮੇਰੇ ਬੜੇ ਭਰਾ ਨੇ, ਬਹੁਤ ਸਤਿਕਾਰਯੋਗ ਹੈ, ਬਟ ਪਾਰਟੀ ਜਿਹੜੀ ਹੈਗੀ ਉਹ ਪਰਸਨਲ ਰਿਲੇਸ਼ਨਸ਼ਿਪਸ ਤੋਂ ਉੱਪਰ ਹੁੰਦੀ ਹੈਗੀ ਹੈ। ਅਨੁਸ਼ਾਸਨ ਜਿਹੜੀ ਹੈਗਾ ਉਹਦੇ ਵਿੱਚ ਰਹਿਣਾ ਚਾਹੀਦਾ ਹੈਗਾ, ਅਨੁਸ਼ਾਸਨਹੀਨ ਨਹੀਂ ਹੋਣਾ ਚਾਹੀਦਾ।
ਬਟ ਉਹਨਾਂ ਦੀ ਇਸ ਗੱਲ ਤੇ ਕੋਈ ਚੁੱਪੀ ਬਿਆਨ ਨਹੀਂ ਆਣਾ ਜਾਂ ਕਿਤਨੇ ਕਿਸੇ ਵੀ ਤਰੀਕੇ ਦਾ ਕੋਈ ਤਰ੍ਹਾਂ ਨਹੀਂ।
ਦੇਖੋ, ਮੇਰੀ ਬੇਨਤੀ ਹੈਗੀ ਹੈ ਕਿ ਮਿਸਿਸ ਸਿੱਧੂ ਨੇ ਬਿਆਨ ਦਿੱਤਾ ਹੈਗਾ, ਉਹਦੇ ਵਿੱਚ ਸਿੱਧੂ ਸਾਹਿਬ ਦਾ ਕੋਈ ਕਾਰਗੁਜ਼ਾਰੀ ਨਹੀਂ ਹੈਗੀ ਹੈ ਤੇ ਮਿਸਿਸ ਸਿੱਧੂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਪਾਰਟੀ ਜ਼ਰੂਰ ਕਰੇਗੀ।
ਸਰ, ਉਹ raja waring ਨੂੰ ਕਰਪਟ ਲੀਡਰ ਦੱਸੀ ਜਾ ਰਹੇ, ਕਹਿੰਦੇ bhagwant mann ਜੀ ਉਹਨਾਂ ਨੂੰ ਬਚਾ ਰਹੇ ਆ।
ਦੇਖੋ, ਇਸ ਚੀਜ਼ ਦੇ ਉੱਤੇ ਮੈਂ ਬਿਆਨ ਨਹੀਂ ਦੇ ਸਕਦਾ, ਇਹ ਮੇਰੀ ਪੇ ਸਕੇਲ ਤੋਂ ਉੱਪਰ ਹੈਗਾ। ਜਾਂ ਤਾਂ ਇਹਦੇ ਵਿੱਚ raja waring ਜੀ ਬਿਆਨ ਦੇ ਸਕਦੇ ਆ ਜਾਂ ਸੀਐਮ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਸਕਦੇ ਕਿ ਉਹ ਉਹਨਾਂ ਨੂੰ ਬਚਾ ਰਹੇ ਕਿ ਨਹੀਂ।
ਸਰ, ਉਹ raja waring ਨੂੰ ਕਰਪਟ ਲੀਡਰ ਦੱਸੀ ਜਾ ਰਹੇ, ਕਹਿੰਦੇ bhagwant mann ਜੀ ਉਹਨਾਂ ਨੂੰ ਬਚਾ ਰਹੇ ਆ।
ਦੇਖੋ, ਇਸ ਚੀਜ਼ ਦੇ ਉੱਤੇ ਮੈਂ ਬਿਆਨ ਨਹੀਂ ਦੇ ਸਕਦਾ, ਇਹ ਮੇਰੀ ਪੇ ਸਕੇਲ ਤੋਂ ਉੱਪਰ ਹੈਗਾ। ਜਿਹੜਾ 4 ਸਾਲ ਲੋਕਾਂ ਦੇ ਵਿੱਚ ਨਹੀਂ ਆਏ, ਉਹ ਅੱਜ ਲੋਕਾਂ ਦੇ ਵਿੱਚ ਆ ਕੇ ਜਿਹੜੇ ਲੋਕਾਂ ਦੀ ਔਖਿਆਈ ਦੇ ਸਮੇਂ ਉਹਦੇ ਨਾਲ ਖੜੇ ਰਹੇ, congress party ਦੇ ਨਾਲ ਖੜੇ ਹੋਏ, ਉਹ ਤੇ ਕਿੰਤੂ ਪਰੰਤੂ ਕਰਨ ਤੇ ਇਹੋ ਜਿਹੇ ਬਿਆਨਬਾਜ਼ੀ ਤੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈਗਾ ਤੇ ਪਾਰਟੀ ਨੇ ਬਣਦੀ ਕਾਰਵਾਈ ਕਰਤੀ ਹੈ। ਉਹਨਾਂ ਤੇ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਗਈ ਹੈਗੀ ਹੈ।
ਰੰਧਾਵਾ ਸਾਹਿਬ ਨੇ ਵੀ ਉਹਨਾਂ ਨੂੰ ਡੈਫੀਮੇਸ਼ਨ ਦਾ ਜਿਹੜਾ ਨੋਟਿਸ ਭੇਜਤਾ ਹੈਗਾ।
ਸਰ, ਇੱਕ ਹੋਰ ਕੌਰ ਸਿੱਧੂ ਕਹਿ ਰਹੇ 500 ਕਰੋੜ ਕਰੋੜ ਰੁਪਇਆ ਦਵੋ ਤੇ ਸੀਐਮ ਦੀ ਕੁਰਸੀ ਲੈ ਲਓ।
ਦੇਖੋ, ਇਹ ਬੜੀ ਨਮੋਸ਼ੀ ਵਾਲੀ ਗੱਲ ਹੈਗੀ ਹੈ ਕਿ ਬੜੇ ਸੀਨੀਅਰ ਸਿਆਸਤਦਾਨ ਹੈਗੇ ਆ, ਬਤੌਰ ਐਮਐਲਏ, ਸੀਪੀਐਸ ਉਹਨਾਂ ਨੇ ਕਾਰਗੁਜ਼ਾਰੀ ਨਿਭਾਈ ਹੈਗੀ ਹੈ ਤੇ ਇਹੋ ਜਿਹੇ ਬਿਆਨਬਾਜ਼ੀ ਤੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈਗਾ ਤੇ ਪਾਰਟੀ ਨੇ ਬਣਦੀ ਕਾਰਵਾਈ ਕਰਤੀ ਹੈ।
ਸਰ, ਉਸ ਤੋਂ ਬਾਅਦ ਉਹਨਾਂ ਜਿਹੜਾ ਅੱਜ ਟਵੀਟ ਕੀਤਾ ਗਿਆ, ਜੋ ਕਾਰਵਾਈ ਤੋਂ ਉਹਨਾਂ ਨੂੰ ਹੋਈ ਹੈ, ਉਸ ਤੋਂ ਬਾਅਦ ਟਵੀਟ ਜਿਹੜਾ ਕੀਤਾ ਗਿਆ, ਉਹ ਵੀ ਲੱਗਦਾ ਕਿ ਤੁਸੀਂ ਕਿ ਆਪਣੇ ਵੜਿੰਗ ਮੁਕਤ ਕਰਨਾ ਹੈ, ਮਤਲਬ ਕਿ ਆਪਣੀ ਜਿਹੜੀ ਕਾਰਵਾਈ ਆਪਣੇ ਆਪ ਤੋਂ ਬਚਾ ਲਈ, ਆਪਣੀ ਸਕਿਨ ਸੇਵ ਕਰ ਲਈ ਸੀ।
ਦੇਖੋ, it is ਹਾਂ, it is very sad ਕਿ ਠੀਕ ਹੈ, ਜ਼ਰੂਰ ਡੈਮੋਕ੍ਰੇਸੀ ਦੇ ਵਿੱਚ ਆਪਣੀ ਗੱਲ ਰੱਖਣ ਦੀ ਹੁੰਦੀ ਹੈ, ਬਟ ਬੇਬੁਨਿਆਦ ਗੱਲਾਂ ਬਹੁਤ ਕਰਨੀਆਂ ਨਮੋਸ਼ੀ ਵਾਲੀ ਗੱਲ ਹੈਗੀ ਹੈ।
Randhawa ਸਾਹਿਬ ਤੇ ਇੰਨੇ ਵੱਡੇ ਸਵਾਲ ਚੁੱਕੇ।
ਉਹਨਾਂ ਤੇ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਗਈ ਹੈਗੀ ਹੈ। ਰੰਧਾਵਾ ਸਾਹਿਬ ਨੇ ਵੀ ਉਹਨਾਂ ਨੂੰ ਡੈਫੀਮੇਸ਼ਨ ਦਾ ਜਿਹੜਾ ਨੋਟਿਸ ਭੇਜਤਾ ਹੈਗਾ, ਸਮਾਂ ਦਿੱਤਾ ਹੈ, ਅਗਰ ਉਹਦਾ ਜਵਾਬ ਦੇਣਗੇ ਤਾਂ, ਨਹੀਂ ਤਾਂ ਉਹ ਉਹਨਾਂ ਨੂੰ ਕੋਰਟ ਦੇ ਵਿੱਚ criminal proceeding against also and monetary also, ਦੋਨੋਂ ਉਹ ਲੈ ਕੇ ਜਾਣਗੇ। ਤੇ I think so ਇਹ ਬੜੀ ਨਮੋਸ਼ੀ ਵਾਲੀ ਗੱਲ ਹੈਗੀ ਹੈ ਕਿ ਜਿਹੜਾ 4 ਸਾਲ ਲੋਕਾਂ ਦੇ ਵਿੱਚ ਨਹੀਂ ਆਏ, ਉਹ ਅੱਜ ਲੋਕਾਂ ਦੇ ਵਿੱਚ ਆ ਕੇ ਜਿਹੜੇ ਲੋਕਾਂ ਦੀ ਔਖਿਆਈ ਦੇ ਸਮੇਂ ਉਹਦੇ ਨਾਲ ਖੜੇ ਰਹੇ, congress party ਦੇ ਨਾਲ ਖੜੇ ਹੋਏ, ਉਹ ਤੇ ਕਿੰਤੂ ਪਰੰਤੂ ਕਰਨ।
navjot Singh Sidhu ਤੁਹਾਡੇ ਘਰ ਤੁਹਾਡਾ ਬਹੁਤ ਪਿਆਰ ਸੀ, ਗੱਲਬਾਤ ਕਰੋ।
ਸੀ ਨਹੀਂ, ਅੱਜ ਹੈ ਹੈਗਾ।
ਉਹਨਾਂ ਦੀ ਇਸ ਗੱਲ ਤੇ
ਦੇਖੋ, ਪਰਸਨਲੀ ਉਹ ਮੇਰੇ ਬੜੇ ਭਰਾ ਨੇ, ਬਹੁਤ ਸਤਿਕਾਰਯੋਗ ਹੈ, ਬਟ ਪਾਰਟੀ ਜਿਹੜੀ ਹੈਗੀ ਉਹ ਪਰਸਨਲ ਰਿਲੇਸ਼ਨਸ਼ਿਪਸ ਤੋਂ ਉੱਪਰ ਹੁੰਦੀ ਹੈਗੀ ਹੈ। ਅਨੁਸ਼ਾਸਨ ਜਿਹੜੀ ਹੈਗਾ ਉਹਦੇ ਵਿੱਚ ਰਹਿਣਾ ਚਾਹੀਦਾ ਹੈਗਾ, ਅਨੁਸ਼ਾਸਨਹੀਨ ਨਹੀਂ ਹੋਣਾ ਚਾਹੀਦਾ।
ਬਟ ਉਹਨਾਂ ਦੀ ਇਸ ਗੱਲ ਤੇ ਕੋਈ ਚੁੱਪ ਬਿਆਨ ਨਹੀਂ ਆਣਾ ਹੈ ਕਿਤਨੇ ਕਿਸੇ ਵੀ ਤਰੀਕੇ ਦਾ।
ਦੇਖੋ, ਮੇਰੀ ਬੇਨਤੀ ਹੈਗੀ ਹੈ ਕਿ ਮਿਸਿਸ ਸਿੱਧੂ ਨੇ ਬਿਆਨ ਦਿੱਤਾ ਹੈਗਾ, ਉਹਦੇ ਵਿੱਚ ਸਿੱਧੂ ਸਾਹਿਬ ਦਾ ਕੋਈ ਕਾਰਗੁਜ਼ਾਰੀ ਨਹੀਂ ਹੈਗੀ ਹੈ ਤੇ ਮਿਸਿਸ ਸਿੱਧੂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਪਾਰਟੀ ਜ਼ਰੂਰ ਕਰੇ।
ਸਰ, ਉਹ raja waring ਨੂੰ ਕਰਪਟ ਲੀਡਰ ਦੱਸੀ ਜਾ ਰਹੇ, ਕਹਿੰਦੇ bhagwant mann ਜੀ ਉਹਨਾਂ ਨੂੰ ਬਚਾ ਰਹੇ ਆ।
ਦੇਖੋ, ਇਸ ਚੀਜ਼ ਦੇ ਉੱਤੇ ਮੈਂ ਬਿਆਨ ਨਹੀਂ ਦੇ ਸਕਦਾ, ਇਹ ਮੇਰੀ ਪੇ ਸਕੇਲ ਤੋਂ ਉੱਪਰ ਹੈਗਾ। ਜਾਂ ਤਾਂ ਇਹਦੇ ਵਿੱਚ raja waring ਜੀ ਬਿਆਨ ਦੇ ਸਕਦੇ ਆ ਜਾਂ ਸੀਐਮ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਸਕਦੇ ਆ ਕਿ ਉਹ ਉਹਨਾਂ ਨੂੰ ਬਚਾ ਰਹੇ ਕਿ ਨਹੀਂ।